ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਰਨ ਤਾਰਨ ਦੇ ਵਿੱਚ ਜਿਮਨੀ ਇਲੈਕਸ਼ਨ ਹੋ ਰਿਹਾ ਜੋ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਉੱਥੇ ਸਾਰੀਆਂ ਪਾਰਟੀਆਂ ਨੇ ਕੈਂਡੀਡੇਟ ਦੇ ਤੇ ਆਪਣੇ, ਬੀਜੇਪੀ ਨੇ, ਕਾਂਗਰਸ ਨੇ, ਅਕਾਲੀ ਦਲ ਨੇ, ਆਮ ਆਦਮੀ ਪਾਰਟੀ ਨੇ, ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਤੋਂ, ਸਾਰੇ ਕੈਂਡੀਡੇਟ ਡਿਕਲੇਅਰ ਹੋਣ ਤੇ। ਪਰ ਪ੍ਰੋਬਲਮ ਸਾਰਿਆਂ ਨੂੰ ਹੋ ਰਹੀ ਹੈ ਜਦੋਂ ਭਾਈ ਸੰਦੀਪ ਸਿੰਘ ਦੇ ਵੱਡੇ ਬ੍ਰਦਰ ਮਨਦੀਪ ਸਿੰਘ ਜਦੋਂ ਮੈਦਾਨ 'ਚ ਆਏ ਤੇ ਕੁਝ ਬੰਦਿਆਂ ਨੂੰ ਉਦੋਂ ਦੀ ਬੜੀ ਤਕਲੀਫ ਹੋ ਰਹੀ ਹੈ ਤੇ ਉਹਨਾਂ ਦੀ ਜ਼ਬਾਨ ਤੇ ਵੀ ਆ ਗਈ ਹੁਣ ਉਹ ਸਾਰੀ ਗੱਲ ਵੀ ਇਹ ਬੰਦੇ ਨਹੀਂ ਚਾਹੀਦੇ, ਇਹ ਜਾਣੀ ਗਰਮ ਖਿਆਲੀ ਆ ਜਾਂ ਇਹ ਦੇਸ਼ ਨੂੰ ਗਲਤ ਪਾਸੇ ਲਿਜਾਣ ਦੀ ਗੱਲ ਆ, ਇਹ ਦੇਸ਼ ਦੀ ਰਾਜਨੀਤੀ ਨੂੰ ਗੁੰਮਰਾਹ ਕਰਨ ਵਾਲੀ ਗੱਲ ਆ, ਇੱਦਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ। ਤੇ ਚਲੋ ਠੀਕ ਹੈ ਇਹਨਾਂ ਦੇ ਹਿਸਾਬ ਨਾਲ ਜੇ ਇਹ ਕਹਿੰਦੇ ਆ, ਪਰ ਫਿਰ ਡੈਮੋਕ੍ਰੇਸੀ ਦੇ ਵਿੱਚ ਤਾਂ ਸਭ ਨੂੰ ਬਰਾਬਰ ਦੇ ਹੱਕ ਆ, ਕੋਈ ਇਲੈਕਸ਼ਨ ਵੀ ਲੜ ਸਕਦਾ ਹੈ, ਹਰ ਬੰਦਾ ਕੋਈ ਕਿਸੇ ਕਾਸਟ, ਧਰਮ, ਮਜ਼ਹਬ ਕਿਤੋਂ ਦਾ ਹੋਵੇ ਇਲੈਕਸ਼ਨ ਲੜ ਸਕਦਾ ਤੇ ਉਹਨੂੰ ਸਾਰੇ ਹੱਕ ਹੁੰਦੇ ਆ ਜੋ ਇਕੁਅਲ ਸਾਰੇ ਸਿਟੀਜ਼ਨ ਨੂੰ। ਤੇ ਇਸ ਦੇ ਵਿੱਚ ਜਿਹੜਾ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ, ਜੇ ਲੋਕ ਪਾ ਦੇਣਗੇ ਤੇ ਜਿੱਤ ਜੂਗਾ, ਨਹੀਂ ਤੇ ਨਹੀਂ ਜਿੱਤਦਾ। ਤੇ ਪਰ ਮੈਂ ਆਪਣੀ ਕੌਮ ਨੂੰ ਕਹਿਣਾ ਚਾਹੁੰਦਾ ਹੱਥ ਜੋੜ ਕੇ ਵੀ ਜੇ ਤੁਸੀਂ ਇਹੀ ਤੁਹਾਡਾ ਪੈਮਾਨਾ ਹੈ ਕਿ ਕੋਈ ਜਿਹਨੇ ਕੌਮ ਲਈ ਕੋਈ ਥੋੜ੍ਹੀ ਬਹੁਤ ਕੁਰਬਾਨੀ ਕੀਤੀ ਆਪਾਂ ਉਹਨੂੰ ਹੀ ਕੈਂਡੀਡੇਟ ਬਣਾਉਣਾ, ਤੇ ਫਿਰ ਇਹ ਪੈਮਾਨੇ ਦੇ ਵਿੱਚ ਤਾਂ ਬਹੁਤ ਵਧੀਆ ਵਧੀਆ ਪੜ੍ਹੇ ਲਿਖੇ ਬੰਦੇ ਤੁਹਾਡੇ ਕੋਲੇ ਹੈਗੇ ਆ, ਜਿਵੇਂ ਭਾਈ ਕੁੱਕੀ ਗਿੱਲ ਆ। ਭਾਈ ਕੁੱਕੀ ਗਿੱਲ ਦੀ ਕੁਰਬਾਨੀ ਘੱਟ ਆ? ਤੇ ਅਮਰੀਕਾ ਤੱਕ ਦੀਆਂ ਜੇਲ੍ਹਾਂ ਭੁਗਤ ਲਈਆਂ ਉਹਨਾਂ ਨੇ ਤੇ ਵੈਲ ਐਜੂਕੇਟਿਡ, ਤੇ ਕਿਉਂ ਨਹੀਂ ਤੁਹਾਨੂੰ ਏਦਾਂ ਦੀ ਗੱਲ ਸਮਝ ਆਉਂਦੀ ਜਿਹੜਾ ਕੱਲ੍ਹ ਨੂੰ ਕਿਸੇ ਕਿਨਾਰੇ ਪੰਜਾਬ ਨੂੰ ਲਾਉਣ ਦੀ ਜਿਹਦੇ ਵਿੱਚ ਸ਼ਮਤਾ ਹੈ ਜਾਂ ਜਿਹੜਾ ਕਿਸੇ ਪਾਸੇ ਕਰ ਸਕਦਾ ਫੈਸਲਾ ਤੁਹਾਡਾ, ਉਹਦੇ ਤੁਸੀਂ ਸਾਥ ਨਹੀਂ ਦੇਣਾ, ਉਹਨੂੰ ਤੁਸੀਂ ਨਹੀਂ ਬਣਾਉਣਾ ਕੈਂਡੀਡੇਟ। ਤੇ ਉਹ ਕੈਂਡੀਡੇਟ ਬਣਾਉਣੇ ਆ ਜਿਹੜੇ ਦਾ ਕੋਈ ਪਤਾ ਨਹੀਂ, ਸੁਰ ਨਹੀਂ, ਕੀ ਕਰਨਗੇ ਜਾਂ ਕੀ ਨਹੀਂ। ਜਿਨ੍ਹਾਂ ਦਾ ਟਰੈਕ ਰਿਕਾਰਡ ਆ, ਜਿਨ੍ਹਾਂ ਦੀ ਆਪਾਂ ਨੂੰ ਸਾਰਾ ਕੁਝ ਪਤਾ ਹੈ ਕਿ ਇਹ ਬੰਦਿਆਂ ਦੇ ਵਿੱਚ ਕਿੰਨੀ ਸ਼ਮਤਾ ਤੇ ਕੀ ਕੁਛ ਕਰ ਸਕਦੇ ਆ, ਤੇ ਆਪਾਂ ਕਿਉਂ ਨਹੀਂ ਉਹਨਾਂ ਨੂੰ ਅੱਗੇ ਕਰਦੇ ਤੇ ਕਿਉਂ ਨਹੀਂ ਉਹਨਾਂ ਤੋਂ ਵੋਟਾਂ ਦੇ ਵਿੱਚ ਉਹਨਾਂ ਤੋਂ ਕੰਮ ਲੈਣਾ ਕੌਮ ਦੇ ਭਲੇ ਲਈ? ਪਰ ਨਹੀਂ, ਪਤਾ ਨਹੀਂ ਇਹ ਕੀ ਇਹਦੇ ਪਿੱਛੇ ਰਣਨੀਤੀ ਹੈ ਜਾਂ ਕੌਣ ਇਹ ਬੰਦੇ ਡਿਸਾਈਡ ਕਰਦੇ ਆ। ਤੇ ਕੌਮ ਦੇ ਅੱਗੇ ਤਾਂ ਜਦੋਂ ਕੋਈ ਇਦਾਂ ਦੀ ਚੁਆਇਸ ਰੱਖੋਗੇ ਤੇ ਕੌਮ ਨੇ ਤਾਂ ਫਿਰ ਉਹਦੇ ਉੱਤੇ ਰਿਐਕਸ਼ਨ ਦੇਣਾ, ਉਹਨੂੰ ਹੋ ਸਕਦਾ ਵੋਟ ਕਰ ਦੇਣ। ਪਰ ਮੈਂ ਇਹਨਾਂ ਨੂੰ, ਆਪਣੇ ਜੋ ਲੀਡਰਸ਼ਿਪ ਹੈ, ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਇਹੀ ਪੈਮਾਨਾ ਰੱਖਣਾ ਵੀ ਵੋਟਾਂ ਦੇ ਵਿੱਚ ਉਹੀ ਬੰਦਾ ਕਰਨਾ ਜਿਹਨੇ ਕੋਈ ਕੌਮ ਲਈ ਕੁਰਬਾਨੀ ਕੀਤੀ ਹੈ ਜਾਂ ਜਿਹਨੇ ਕੁਛ ਨਾ ਕੁਛ ਕੌਮ ਦਾ ਸਵਾਰਿਆ ਹੈ, ਤੇ ਫਿਰ ਉੱਦਾਂ ਦੇ ਪੈਮਾਨੇ ਦੇ ਵਿੱਚ ਤਾਂ ਬਹੁਤ ਬੰਦੇ ਹੈਗੇ ਆ ਜਿਹੜੇ ਉਸ ਕੈਟਾਗਰੀ ਦੇ ਵਿੱਚ ਆ ਸਕਦੇ ਆ, ਤੇ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਅੱਗੇ ਕਰਦੇ ਜਾਂ ਉਹਨਾਂ ਤੋਂ ਕਿਉਂ ਨਹੀਂ ਕੈਂਡੀਡੇਟ ਉਹਨਾਂ ਨੂੰ ਕਿਉਂ ਨਹੀਂ ਬਣਾਉਂਦੇ ਤੁਸੀਂ? ਮੈਂ ਵਾਰ-ਵਾਰ ਰਿਕੁਐਸਟ ਕਰਨ ਦੇ ਬਾਵਜੂਦ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਬੰਦੇ ਆਪਣੇ ਕੋਲੇ ਬਹੁਤ ਵਧੀਆ ਵਧੀਆ ਹੈਗੇ ਆ ਜਿਹੜੇ ਐਜੂਕੇਟਡ ਆ, ਹਰ ਚੀਜ਼ ਦੇ ਵਿੱਚ ਪਰਪੱਕ ਆ, ਤੇ ਉਹ ਬੰਦਿਆਂ ਨੂੰ ਆਪਾਂ ਕਿਉਂ ਨਹੀਂ ਅੱਗੇ ਲਾਉਂਦੇ? ਕੀ ਕਾਰਨ ਆਪਾਂ ਕਿਉਂ ਕਿਸੇ ਦੇ ਕਹਿਣ ਤੇ ਜਾਂ ਕਿਸੇ ਦੇ ਮਗਰ ਲੱਗ ਕੇ ਇਦਾਂ ਦਾ ਕੰਮ ਕਰਨਾ? ਸੋ ਮੈਂ ਹੱਥ ਜੋੜ ਕੇ ਰਿਕੁਐਸਟ ਕਰਦਾ ਸਾਰੇ ਭੈਣ ਭਰਾਵਾਂ ਨੂੰ ਕਿ ਆਪਣੇ ਦੇ ਜਿਹੜੇ ਹੈਗੇ ਆ ਕੌਮ ਦੇ ਵਿੱਚ, ਉਹ ਬੰਦਿਆਂ ਤੋਂ ਕੰਮ ਲਿਆ ਜਾਵੇ ਤਾਂ ਜੋ ਕੌਮ ਦਾ ਕੋਈ ਫਿਊਚਰ, ਕੋਈ ਭਵਿੱਖ ਬਣ ਸਕੇ। Thank you, ਸਤਿ ਸ਼੍ਰੀ ਅਕਾਲ।